ਆਓ ਆਪਾਂ ਤੁਹਾਨੂੰ ਇੰਦੀ ਜਸਵਾਲ ਦੇ ਪਰਿਵਾਰ ਬਾਰੇ ਦੱਸਦੇ ਹਾਂ। ਮੈਂ ਖੁਦ ਉਹਨਾਂ ਦੇ ਘਰ ਗਿਆ ਸੀ ਕਿ ਆਪਣਾ ਜਿਹੜਾ ਸੋਸ਼ਲ ਮੀਡੀਆ ਦਾ ਕਿੰਗ ਆ ਇੰਦੀ ਜਸਵਾਲ, ਜਿਹੜਾ ਕਿ ਕਿਸਾਨੀ ਅੰਦੋਲਨ ਦੇ ਬਾਰੇ ਪੂਰਾ ਨਿਧੜਕ ਹੋ ਕੇ ਲੋਕਾਂ ਨੂੰ ਅਵੇਅਰ ਕਰਦਾ ਰਿਹਾ, ਪ੍ਰਚਾਰ ਕਰਕੇ ਲੋਕਾਂ ਨੂੰ ਦੱਸਦਾ ਰਿਹਾ, ਬਹੁਤ ਸਾਰਾ ਵਧੀਆ ਪ੍ਰਚਾਰ ਕਰਕੇ ਦੱਸਦਾ ਰਿਹਾ ਹੈ। ਤੇ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਣਾ ਆ। ਆਂਹਦੀ ਆ, ਇਹ ਜਿਹੜੀ ਖੱਚ ਜ਼ਮਾਨੇ ਦੀ ਆ, ਇਹ ਆਂਹਦੀ ਆ ਵੀ ਇੰਦੀ ਜਸਵਾਲ ਜਿਹੜਾ, ਉਹਦੀ ਮਾਤਾ ਲੋਕਾਂ ਦੇ ਘਰ ਝਾੜੂ ਪੋਚਾ ਲਾਉਂਦੀ ਰਹੀ ਆ ਤੇ ਉਹ ਭਈਏ ਰਾਣੀ ਦੇ ਨਾਲ, ਭਈਏ ਦੇ ਨਾਲ ਗੱਲਬਾਤ ਕੋਈ ਏਦਾਂ ਮਾੜੇ ਚੰਗਾ ਗੱਲਾਂ ਬਾਤਾਂ ਕਰਦੀ ਰਹੀ ਆ। ਹੁਣ ਮੈਂ ਨਾ ਜਦੋਂ ਦਰਸ਼ਨ ਮੇਲਾ ਕਰਨ ਜਾਣਾ ਨਾ, ਸ਼ੇਅਰ ਕਰ ਦਿਓ, ਇੰਦੀ ਜਸਵਾਲ ਦੀ ਸਪੋਰਟ ਆ ਦਿਲੋਂ। ਜਦੋਂ ਵੇਖੋ ਜੀ, ਇਹਦੇ ਕੋਲ ਨਾ ਖੱਚ ਜ਼ਮਾਨੇ ਦੀ ਜਿਹੜੀ ਆ, ਐਨਕਾਂ ਲਾ ਕੇ ਤੇ ਚੜੇਲ ਮੂੰਹ ਬਣਾ ਕੇ ਆ ਜਾਂਦੀ ਆ, ਭੇਡ ਕਿਸੇ ਥਾਂ ਦੀ। ਤੇ ਨਾ ਇਹਨੂੰ ਕੋਈ ਬੋਲਣ ਦਾ ਪਤਾ, ਨਾ ਇਹਨੂੰ ਕੋਈ ਸਮਝਣ ਦਾ ਪਤਾ। ਇਹਨੂੰ ਮਸ਼ਹੂਰ ਹੋਣ ਦੀ ਅੱਗ ਲੱਗੀ ਆ ਵੀ ਮੈਂ ਕਦੀ ਕਿਸੇ ਦੇ ਥੱਲੇ ਜਾ ਕੇ ਤੇ ਕਦੀ ਕਿਸੇ ਦੇ ਥੱਲੇ ਪੈ ਕੇ ਮਸ਼ਹੂਰ ਹੋ ਜਾਵਾਂ ਕਿਸ ਤਰ੍ਹਾਂ। ਇਹਦੀਆਂ ਕਰਤੂਤਾਂ ਉਹਨੇ ਦੱਸੀਆਂ ਤੇ ਇਹਨੂੰ ਚਲੂਣੇ ਲੜੇ। ਹੁਣ ਗੱਲ ਇਹ ਆ ਕਿ ਜਦੋਂ ਇਹਦੇ ਕੋਲ ਪਤਾ ਗੱਲ ਕੀ ਹੁੰਦੀ ਆ, ਇਹਦੇ ਕੋਲ ਇਹੋ ਇੱਕ ਵੀਡੀਓ ਤੇ ਇੱਕ ਇਹੋ ਸਟੋਰੀ ਹੁੰਦੀ ਆ, ਇਹਦੀ ਮਾਂ ਭਈਏ ਰਾਣੀ, ਇਹਦੀ ਮਾਂ ਭਈਏ ਦੇ ਨਾਲ ਏਦਾਂ, ਇਹਦੀ ਭੈਣ ਭਈਏ ਨਾਲ ਏਦਾਂ, ਇਹਦੀ ਭੈਣ ਉਹ ਸੀ, ਇਹਦੀ ਭੈਣ ਏਦਾਂ ਸੀ। ਇਹਦੇ ਕੋਲ ਬਸ ਖੱਚ ਦੇ ਕੋਲ ਜ਼ਮਾਨੇ ਖੱਚ ਦੀ ਤੇ ਖੱਚ ਜ਼ਮਾਨੇ ਦੀ ਤੇ ਇਹ ਗੱਲ ਹੀ ਇਹੋ ਰਹਿ ਗਈ ਆ। ਹੁਣ ਜਦੋਂ ਦਰਸ਼ਨ ਮੇਲਾ ਕਰਨ ਜਾਣਾ ਨਾ, ਇੰਦੀ ਦੇ ਬਾਰੇ ਦੱਸਣ ਲੱਗਾ, ਪਰਿਵਾਰ ਦੇ ਬਾਰੇ, ਜਿਹੜਾ ਇਹ ਇੰਦੀ ਜਸਵਾਲ ਦੇ ਪਰਿਵਾਰ ਤੇ ਇਹਨੇ ਬੋਲੀ ਆ। ਚਲੋ ਮੈਂ ਤੁਹਾਨੂੰ ਦੱਸ ਦਿੰਦਾ ਕੀ ਚੱਕਰ ਆ। ਉਹ ਮੈਂ ਘਰ ਗਿਆ ਤੇ ਗੱਲਬਾਤ ਕੀਤੀ ਤੇ ਮੈਂ ਕਿਹਾ ਵੀ ਮਾਤਾ ਜੀ, ਏਦਾਂ ਏਦਾਂ ਕਰਕੇ ਮੈਂ ਵੀਰ ਨੂੰ ਸੁਣਦਾ, ਬਹੁਤ ਵਧੀਆ ਪ੍ਰਚਾਰ ਕਰਦਾ ਵੀਰ, ਤੇ ਤੁਸੀਂ ਵੀਰ ਦਾ ਨੰਬਰ ਦਓਗੇ? ਕਹਿੰਦੇ, ਬੇਟਾ ਜੀ ਬਹਿ ਜਾਓ। ਮੈਂ ਫਿਰ ਚਾਹ ਪਾਣੀ ਪੀਤਾ ਤੇ ਬਹਿ ਕੇ ਅੱਧਾ ਘੰਟਾ ਮਤਲਬ ਬੈਠਾ ਮੈਂ, ਤੇ ਉਹ ਕਹਿੰਦੇ ਵੀ ਉਹਨਾਂ ਦੀ ਭਰਜਾਈ ਆਊਗੀ ਤੇ ਉਹ ਨੰਬਰ ਦੇਊਗੀ ਮੋਬਾਇਲ 'ਚ, ਉਹਦੇ ਕੋਲ ਨੰਬਰ ਆ, ਮੈਂ ਫੋਨ ਫਾਨ ਘੱਟ ਹੀ ਰੱਖਦੀ ਹਾਂ, ਮੈਂ ਨਹੀਂ ਰੱਖਦੀ ਆਪਣੇ ਕੋਲ ਫੋਨ। ਤੇ ਉਹੋ ਹੀ ਗੱਲਬਾਤ ਕਰਦੀ ਤੇ ਮੇਰੇ ਨਾਲ ਗੱਲ ਹੋ ਜਾਂਦੀ ਆ ਮੇਰੇ ਬੇਟੇ ਦੀ, ਇੰਦੀ ਦੀ। ਤੇ ਵੇਖੋ ਜੀ, ਬਹੁਤ ਸੋਹਣਾ ਘਰ ਪਰਿਵਾਰ, ਬਹੁਤ ਸੋਹਣੀ ਚੜ੍ਹਦੀ ਕਲਾ, ਘਰ ਵੀ ਬੜਾ ਵਧੀਆ, ਐਨ ਸ਼ਾਨੋ ਸ਼ੌਕਤ ਵਧੀਆ ਘਰ ਪੱਕਿਆ, ਵਧੀਆ ਰੋਟੀ ਪਾਣੀ ਖਾਂਦੇ, ਪਰਿਵਾਰ ਬਹੁਤ ਚੰਗਾ, ਬਹੁਤ ਸੋਹਣਾ ਪਰਿਵਾਰ ਆ। ਨਾ ਕੋਈ ਪਿੰਡ 'ਚ ਕੋਈ ਮਾੜੀ ਨਾ ਚੰਗੀ ਗੱਲਬਾਤ, ਬੜੇ ਵਧੀਆ ਸੁਭਾਅ ਦੀ ਮਾਲਕ ਹੈ ਉਹਨਾਂ ਦੀ ਮਾਤਾ। ਤੇ ਮੈਂ ਆਪ ਖੁਦ ਪਰਿਵਾਰ ਦੇ ਵਿੱਚੋਂ ਹੋ ਕੇ ਆਇਆ ਇੰਦੀ ਜਸਵਾਲ ਦੇ, ਬੜੇ ਚੰਗੇ ਇਨਸਾਨ ਨੇ ਸਾਰੇ ਪਰਿਵਾਰ, ਨਾਲੇ ਪਿੰਡ ਵੀ ਬਹੁਤ ਚੰਗਾ, ਨਰੂੜ ਪਿੰਡ। ਉੱਥੇ ਵੇਖ ਲਓ ਮੈਂ ਜਾ ਕੇ ਬਜ਼ੁਰਗਾਂ ਨੂੰ ਪੁੱਛਿਆ, ਬੈਠੇ ਸੱਥ ਦੇ ਵਿੱਚ, ਤੇ ਉਹਨਾਂ ਨੂੰ ਮੈਂ ਪੁੱਛਿਆ, "ਬਾਪੂ ਜੀ, ਇੱਥੇ ਆਪਣਾ ਇੰਦੀ ਵੀਰ, ਇੰਦਰਜੀਤ ਵੀਰ ਆਪਣਾ ਨਾ ਜਿਹੜਾ ਸੋਸ਼ਲ ਮੀਡੀਆ ਤੇ ਆਉਂਦਾ ਆ, ਇੰਟਰਨੈਟ ਦੇ ਉੱਤੇ, ਤੇ ਉਹਨਾਂ ਦਾ ਘਰ ਕਿਹੜਾ?" ਉਹਨਾਂ ਨੇ ਬੜਾ ਦੱਸਿਆ। ਮੈਂ ਕਿਹਾ, "ਬਾਪੂ ਜੀ, ਕਿੱਦਾਂ ਦਾ ਮੁੰਡਾ, ਚੰਗਾ ਵਧੀਆ ਆ?" ਕਹਿੰਦੇ, "ਕੋਈ ਗੱਲ ਨਹੀਂ, ਬਹੁਤ ਟੌਪ ਦਾ ਵਧੀਆ ਮੁੰਡਾ ਆ ਉਹ, ਸਾਡੇ ਪਿੰਡ ਦਾ, ਵਧੀਆ ਕਮਾਈ ਕਰਦਾ, ਆਪਣਾ ਕੰਮਕਾਰ ਕਰਦਾ।" ਹੁਣ ਫਿਰ ਮੈਂ ਨਾ ਸਾਰਾ ਕੁਝ ਵੇਖ ਚਾਖ ਕੇ ਤੇ ਆ ਗਿਆ, ਤੇ ਉਹਨਾਂ ਦੀ ਭਰਜਾਈ ਜਿਹੜੀ ਆ, ਉਸ ਟਾਈਮ ਤੇ ਉਹ ਆਏ ਨਹੀਂ, ਲੇਟ ਹੋ ਗਏ। ਤੇ ਫਿਰ ਮੈਂ ਕਿਹਾ ਵੀ ਚਲੋ ਮਾਤਾ ਜੀ, ਮੈਂ ਫੇਰ ਕਿਤੇ ਚੱਕਰ ਮਾਰੂੰਗਾ ਤੇ ਮੈਂ ਫੇਰ ਆ ਜਾਊਂਗਾ, ਤੇ ਫੇਰ ਆ ਕੇ ਤੇ ਮੈਂ ਨੰਬਰ ਲੈ ਲੂੰਗਾ, ਕੋਈ ਚੱਕਰ ਨਹੀਂ। ਹੁਣ 1.5 ਸਾਲ ਹੋ ਗਿਆ, ਅੱਜ ਮੈਂ ਜੇ ਜਾਈਦਾ ਤੇ ਕਦੇ ਕਦਾਈ ਜਾਈਦਾ, ਫਿਰ ਸਿੱਧੇ ਲੰਘ ਜਾਈਦਾ, ਸਿੱਧੇ ਆ ਜਾਈਦਾ ਆ, ਟਾਈਮ ਨਹੀਂ ਲੱਗਦਾ, ਬਹਿ ਖਲੋੜ ਕੇ ਬੰਦਾ ਘੜੀ 10 ਮਿੰਟ ਫਿਰ ਲੱਗ ਜਾਂਦੇ ਜਿੱਥੇ ਜਾਈਏ। ਤੇ ਵੀਰ ਨੂੰ ਮੈਂ ਕਹਿਣਾ ਚਾਹੁੰਦਾ ਵੀ ਵੀਰ, ਮੇਰਾ ਇਸੇ ਨੰਬਰ ਦੇ, ਇਸੇ ਉੱਤੇ ਪੇਜ ਤੇ ਨੰਬਰ ਹੈਗਾ, ਤੂੰ ਮੈਨੂੰ ਕਾਲ ਜ਼ਰੂਰ ਕਰੀਂ। ਬਸ ਮੈਂ ਤੇਰੇ ਨਾਲ ਉੱਦਾਂ ਹੀ ਹਾਲ ਚਾਲ ਕਰਨਾ ਚਾਹੁੰਦਾ। ਅੱਜ ਤੱਕ ਮੇਰੀ ਕੋਈ ਇੰਦੀ ਦੇ ਨਾਲ ਗੱਲਬਾਤ ਨਹੀਂ ਹੋਈ, ਕੋਈ ਕੁਛ ਨਹੀਂ ਆ, ਕਿਉਂਕਿ ਮੈਂ ਉਹ ਫਿਰ ਪਤਾ ਨਹੀਂ ਉਹ ਲਾਲੀ ਵੀਡੀਓ 'ਚ ਆਵੇ ਨਾ ਆਵੇ। ਤੇ ਗੱਲ ਇੱਦਾਂ ਵੀ ਮੈਂ ਨਾ ਤੁਹਾਨੂੰ ਸੱਚ ਬਿਆਨ ਕਰਨ ਡਿਆ ਆ। ਹੁਣ ਮੈਂ ਇਹਦੀ ਗੱਲ ਕਰਦਾ ਆ, ਜਿਹੜੀ ਇਹ ਖੱਚ ਆਂਦੀ ਆ ਵੀ ਕਦੀ ਉਹ ਮਾੜਾ, ਕਦੀ ਮੈਨੂੰ ਮਾੜਾ, ਕਦੀ ਸਾਰੇ ਜਥੇਬੰਦੀਆਂ ਮਾੜੇ ਆ, ਕਦੇ ਆਪਣੇ ਖਾਲਿਸਤਾਨੀ ਮਾੜੇ, ਕਦੀ ਉਹ ਮਾੜੇ, ਕਦੀ ਆਹ ਮਾੜੇ, ਕਦੀ ਆਹ ਭਗਵੰਤ ਮਾਨ ਮਾੜਾ, ਕਦੀ ਮੋਦੀ ਮਾੜਾ, ਕਦੀ ਉਹ ਮਾੜਾ, ਕਦੀ ਇੰਡੀਆ ਬੜਾ ਚੰਗਾ। ਅਸੀਂ ਕਦੋਂ ਕਿਹਾ ਇੰਡੀਆ ਮਾੜਾ? ਜਿਹੜੇ ਮੁਲਕ 'ਚ ਅਸੀਂ ਰਹਿਣ ਡਏ ਆ, ਜਿਹੜੇ ਸਾਨੂੰ ਇੰਡੀਆ ਦਾ ਪਾਸਪੋਰਟ ਸਾਡੇ ਕੋਲ ਆ, ਮੈਂ ਆਪਣਾ ਪਾਸਪੋਰਟ ਜਨਤਕ ਕਰ ਦਿੰਦਾ ਵੀ ਮੇਰਾ ਪਾਸਪੋਰਟ ਇੰਡੀਆ ਦਾ ਮੇਰੇ ਕੋਲ ਹੈਗਾ। ਤੂੰ ਆਪਣੀ ਮਾਂ ਦਾ ਦੁੱਧ ਪੀਤਾ ਨਾ, ਖੱਚੇ ਜ਼ਮਾਨੇ ਦੀਏ, ਤੂੰ ਆਪਣੀ ਮਾਂ ਦਾ ਅਸਨਾਂ ਦੇ ਵਿੱਚੋਂ ਦੁੱਧ ਚੰਘਿਆ ਨਾ, ਤੇ ਤੂੰ ਮੈਨੂੰ ਇਹ ਗੱਲ ਮੈਂ ਤੈਨੂੰ ਆਹਨਾ ਵੀ ਤੂੰ ਆਪਣਾ ਪਾਸਪੋਰਟ ਲੋਕਾਂ ਦੇ ਸਾਹਮਣੇ ਜਨਤਕ ਕਰ। ਤੂੰ ਆਹਨੀ ਆ ਨਾ ਮੈਂ ਗਰੇਵਾਲ ਆ, ਗਰੇਵਾਲ ਤੇਰੇ ਵਰਗੇ ਨਹੀਂ ਗੇ, ਗਰੇਵਾਲ ਪੰਜਾਬ ਦੇ ਵਿੱਚ ਲੱਖਾਂ ਲੋਕ ਨੇ, ਗਰੇਵਾਲ ਤੇਰੇ ਵਰਗੇ ਨਹੀਂ ਗੇ। ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਸਾਹਮਣੇ ਪਾਸਪੋਰਟ ਜਨਤਕ ਕਰ। ਪਰ ਜੇ ਤੂੰ ਇੱਕ ਗੱਲ ਹੈਗੀ ਆ, ਜਿਹੜੇ ਤੇਰੇ ਸਪੋਰਟਰ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਆ ਵੀ ਤੁਸੀਂ ਚੰਗੇ ਚੰਗੇ ਬੰਦੇ ਜੇ, ਤੁਸੀਂ ਕਿਸੇ ਦੇ ਨਾਂ ਦੇ ਮਗਰ ਸ਼ਰਮਾ ਲੱਗਾ, ਕਿਸੇ ਦੇ ਨਾਂ ਦੇ ਮਗਰ ਕੁਮਾਰ ਲੱਗਾ, ਤੇ ਇਹਨੂੰ ਕਹਿਣ ਡਏ ਆ, ਵੈਰੀ ਗੁੱਡ ਜੌਬ, ਬਹੁਤ ਵਧੀਆ ਜੀ, ਬਹੁਤ ਵਧੀਆ। ਕਈ ਸਾਡੇ ਮੂਰਖ ਬੰਦੇ ਉਹ ਵੀ ਕਈ ਲਿਖੀ ਜਾਂਦੇ ਵਾਹਿਗੁਰੂ, ਉਹ ਕਰਨ ਉਹ ਤੁਹਾਡੇ ਸਾਰਿਆਂ ਦੀ ਬੇਇੱਜ਼ਤੀ ਡਈ ਆ, ਤੇ ਤੁਸੀਂ ਥੱਲੇ ਵਾਹਿਗੁਰੂ ਵਾਹਿਗੁਰੂ ਮਾਮਿਓ ਲਿਖੀ ਜਾਓ, ਉਹਨੂੰ ਥੋੜ੍ਹਾ ਜਿਹਾ ਠੋਕ ਕੇ ਜਵਾਬ ਦਿਓ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।